ਪੰਜਾਬ ਦੇ ਸਿਹਤ ਅਤੇ ਪਰਿਵਾਰ ਭਲਾਈ ਮੰਤਰੀ Dr Balbir Singh ਨੇ ਪੰਜਾਬ ਸਰਕਾਰ ਦੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਕਲੱਸਟਰ ਰਿਸੋਰਸਿਸ ਸੈਂਟਰ ਮੋਹਾਲੀ ਵਿਖੇ ਮੈਡੀਕਲ ਅਫਸਰਾਂ ਦੀ ਸਮਰੱਥਾ ਨਿਰਮਾਣ ਸਿਖਲਾਈ ਦਾ ਉਦਘਾਟਨ ਕੀਤਾ। ਉਨ੍ਹਾਂ ਕਿਹਾ, ਇਹ ਸਿਖਲਾਈ ਪ੍ਰੋਗਰਾਮ ਅਨੰਨਿਆ ਬਿਰਲਾ ਫਾਊਂਡੇਸ਼ਨ ਦੇ ਸਹਿਯੋਗ ਨਾਲ ਏਮਸ ਮੋਹਾਲੀ ਵਿਖੇ ਸਥਾਪਿਤ Data Intelligence and Technical Support Unit ਰਾਹੀਂ ਪੰਜਾਬ ਦੀਆਂ ਨਸ਼ਾ ਛੁਡਾਊ ਅਤੇ ਮੁੜ ਵਸੇਬਾ ਸੇਵਾਵਾਂ ਨੂੰ ਮਜ਼ਬੂਤ ਕਰਨ ਲਈ ਇੱਕ ਵੱਡੀ ਰਣਨੀਤੀ ਦਾ ਹਿੱਸਾ ਹੈ। ਸਾਰੇ ਪ੍ਰੋਗਰਾਮ ਬਾਰੇ ਪੱਤਰਕਾਰਾਂ ਨਾਲ ਕੀਤੀ ਖਾਸ ਗੱਲਬਾਤ, ਵੇਖੋ ਪੂਰੀ ਰਿਪੋਰਟ।
ਇਹ ਐਕਚੁਅਲੀ ਵਰਕਸ਼ਾਪ ਹੈ ਜੀ 5 ਦਿਨ ਦੀ। ਅਸੀਂ ਇੱਕ Data Intelligence and Technical Support Unit ਬਣਾਇਆ ਹੈਗਾ। ਉਹਦੇ ਜਿਹੜੇ ਕਲੱਸਟਰ ਰਿਸੋਰਸ ਸੈਂਟਰ ਬਣਾਏ ਆ, ਉਹਦੇ 'ਚ ਮੋਹਾਲੀ ਵੀ ਇੱਕ ਹੈ ਤੇ ਉਹਦੇ 'ਚ ਅਨੰਨਿਆ ਬਿਰਲਾ ਫਾਊਂਡੇਸ਼ਨ ਦੇ ਨਾਲ ਔਰ ਟਾਟਾ ਇੰਸਟੀਚਿਊਟ ਆਫ ਸੋਸ਼ਲ ਸਾਇੰਸਜ਼ ਔਰ IIT Ropar, PGI and National Drug Dependence Treatment Centre, AIIMS Delhi ਦੇ ਨਾਲ ਜਿਹੜੇ ਰਿਸੋਰਸ ਪਰਸਨ ਆ ਸਾਡੇ, ਉਹਨਾਂ ਨੇ ਸਾਡੇ ਜਿਹੜੇ 26 ਜਿਹੜੇ ਸਾਈਕੈਟ੍ਰਿਸਟ ਆ, ਉਹਨਾਂ ਨੂੰ ਟ੍ਰੇਨਿੰਗ ਦਿੱਤੀ ਆ। ਉਹ ਆ ਕੇ ਹੁਣ ਜਿਹੜੇ ਚਾਰ ਇੱਥੇ ਵੀ ਆਏ ਹੋਏ ਆ, ਉਹ ਜਿਹੜੇ ਹੈਗੇ ਆ ਸਾਰੇ ਜਿੰਨੇ ਪੰਜਾਬ ਦੇ ਮੈਡੀਕਲ ਅਫਸਰ ਆ, ਅਸੀਂ ਸਾਰੇ ਡਿਸਟ੍ਰਿਕਟ ਤੋਂ ਬੁਲਾ ਕੇ ਉਹਨੂੰ ਟ੍ਰੇਨਿੰਗ ਦਵਾ ਰਹੇ ਹਾਂ ਰੀਜਨ ਵਾਈਜ਼, ਜਿਹੜੀਆਂ ਲੇਟੈਸਟ ਟੈਕਨੀਕਸ ਹੈਗੀਆਂ, ਬੈਸਟ ਪ੍ਰੈਕਟਿਸਿਸ ਹੈਗੀਆਂ, ਗਲੋਬਲ ਪ੍ਰੈਕਟਿਸਿਸ, ਕਿਉਂਕਿ ਇਹਦੇ 'ਚ ਬਹੁਤ ਸਾਰੇ ਕੰਪੋਨੈਂਟ ਹੈ। ਇੱਕ ਸਾਡੀ ਜਿਹੜੀ ਕੈਂਪੇਨ ਹੈ, ਜਿਹੜੀ ਸਾਡੀ ਯਾਤਰਾ ਚੱਲਦੀ ਪਈ ਆ, ਜੋ ਉਹਦੇ 'ਚ ਸਾਡੇ ਯੂਥ ਦੀ ਯਾਤਰਾ, ਜਿਹਦੇ 'ਚ ਪੰਜਾਬ ਦਾ ਯੂਥ ਲਾਰਜ ਸਕੇਲ ਦੇ ਵਿੱਚ ਜਿਹੜੀ ਹੈਗੀ ਆ, ਉਹਦੇ 'ਚ ਅਸੀਂ ਸਟੇਟ ਦੇ ਲੈਵਲ ਦੇ ਉੱਤੇ ਪੰਜ ਜ਼ੋਨਲ ਔਰ ਜਿਹੜੇ ਹਰ ਇੱਕ ਡਿਸਟ੍ਰਿਕਟ ਦੇ ਵਿੱਚ right up to the village ਅਸੀਂ ਜਿਹੜੇ ਹੈਗੇ ਆ ਉਹ ਬ੍ਰਾਂਡ ਐਂਬੈਸਡਰ ਜਿਹੜੇ ਸਾਡੇ ਉਹ ਲੱਗੇ ਹੈਗੇ ਆ, ਜਿਹੜੇ ਮੰਨ ਲਓ ਨਾ ਜੀ ਕੋਆਰਡੀਨੇਟਰਸ ਫਾਰ ਯੁੱਧ ਨਸ਼ਿਆਂ ਵਿਰੁੱਧ ਦੇ। ਉਹ ਇੱਕ ਸੋਸ਼ਲ ਫਰੰਟ ਦੇ ਉੱਤੇ ਆ। ਜਿਹੜਾ ਸਾਡਾ ਟੈਕਨੀਕਲ ਆ, ਜਿਹੜੇ ਡਾਕਟਰਸ ਨੇ ਜਿਨ੍ਹਾਂ ਨੇ ਟਰੀਟ ਕਰਨਾ, ਉਹਨਾਂ ਨੂੰ ਅਸੀਂ ਜਿਹੜੀ All India Institute of Medical Sciences ਤੋਂ ਟ੍ਰੇਨਿੰਗ ਦਵਾਈ ਹੈ ਸਾਈਕੈਟ੍ਰਿਸਟ ਨੂੰ, ਹੁਣ ਉਹ ਮੈਡੀਕਲ ਅਫਸਰਾਂ ਨੂੰ ਟ੍ਰੇਨਿੰਗ ਦੇ ਰਹੇ ਆ। 1000 ਡਾਕਟਰ ਸਾਡੇ ਕੋਲ ਆ ਰਹੇ, ਸਾਰਿਆਂ ਨੂੰ ਟ੍ਰੇਨਿੰਗ ਦਵਾਵਾਂਗੇ। ਕ੍ਰਿਟੀਕਲ ਕੇਅਰ ਤੇ ਇਹ ਜਿਹੜੀ ਹੈਗੀ ਆ ਯੁੱਧ ਨਸ਼ਿਆਂ ਵਿਰੁੱਧ ਦੀ ਤੇ ਜਿਹੜਾ ਮੈਡੀਕੋ ਲੀਗਲ ਦੀ ਆ, ਇਹ ਸਾਰੀ ਟ੍ਰੇਨਿੰਗ ਉਹਨਾਂ ਨੂੰ ਸਾਰੇ ਡਾਕਟਰਾਂ ਨੂੰ ਦਿਖਾਵਾਂਗੇ 1000 ਨੂੰ। 400 ਨਰਸਾਂ ਦੀ ਭਰਤੀ ਸ਼ੁਰੂ ਹੋ ਗਈ ਹੈ ਨਰਸਸ ਦੀ ਔਰ 540 ਦੀ ਹੋਰ ਹੋਣੀ, ਉਹਨਾਂ ਨੂੰ ਵੀ ਸਾਰਿਆਂ ਨੂੰ ਟ੍ਰੇਨਿੰਗ ਦੇਵਾਂਗੇ। ਜਿੰਨੇ ਸਾਡੇ ਕੋਲੇ ਮੈਡੀਕਲ ਸਟੂਡੈਂਟ ਹੈ, ਨਰਸਿੰਗ ਸਟੂਡੈਂਟ ਹੈ, ਇੰਟਰਨਸ ਹੈ, ਉਹਨਾਂ ਸਾਰਿਆਂ ਨੂੰ ਵੀ ਅਸੀਂ ਟ੍ਰੇਨਿੰਗ ਦੇ ਰਹੇ ਹਾਂ ਇਹਦੇ ਨਾਲ ਨਾਲ, ਤਾਂ ਕਿ ਉਹਨਾਂ ਨੂੰ ਬੱਚਿਆਂ ਦੇ ਵਿੱਚ ਵੀ ਇੱਕ ਐਟੀਟਿਊਡ, ਜਿਹੜਾ ਸਟਿਗਮਾ ਹੈਗਾ, ਉਹਨੂੰ ਫਾਈਟ ਕਰਨ 'ਚ ਮਦਦ ਹੋਵੇ ਔਰ ਜਿਹੜੇ ਬੰਦੇ ਟੀਕੇ ਲਗਾਉਂਦੇ ਆ, ਉਹਨਾਂ ਨੂੰ ਗੋਲੀਆਂ ਤੇ ਲੈ ਕੇ ਆਈਏ ਜਾਂ ਉਹਨਾਂ ਨੂੰ ਘੱਟੋ ਘੱਟ ਜਿਹੜਾ ਲਿਕੁਇਡ ਮੈਥਡ ਆਉਣਾ, ਜੋ ਨੱਕ ਦੇ ਵਿੱਚ ਪਾਉਣ ਵਾਲੀ ਦਵਾਈ ਆ, ਉਹ ਅਸੀਂ ਸ਼ੁਰੂ ਕਰਾ ਰਹੇ ਹਾਂ। ਔਰਤਾਂ ਵਾਸਤੇ ਵੀ ਅਸੀਂ ਜਿਹੜੀ ਇੱਕ ਸੈਪਰੇਟ ਫੈਸਿਲਿਟੀ ਸ਼ੁਰੂ ਕਰ ਰਹੇ ਹਾਂ, ਦੋ ਜ਼ਿਲ੍ਹਿਆਂ 'ਚ ਕੀਤੀ ਹੈ, ਗ੍ਰੈਜੂਅਲੀ ਉਹਨੂੰ ਸਾਰੇ 23 ਜ਼ਿਲ੍ਹਿਆਂ 'ਚ ਕਰਾਂਗੇ। ਹਾਂ, ਉਹਦੇ 'ਚ ਜਿਹੜਾ ਮਾਈਂਡਸ ਦਾ ਜਿਹੜਾ ਹੈਗਾ ਜੀ, ਉਹ ਇੱਕ ICMR ਦਾ ਪ੍ਰੋਜੈਕਟ ਹੈ। ਉਹਦੇ 'ਚ ਰਿਸੋਰਸ ਪਰਸਨ PGI ਤੋਂ ਹੈਗੇ ਆ। ਉਹਦੇ ਵਿੱਚ ਮਤਲਬ ਇਹ ਹੈਗਾ ਕਿ ਜਿਹੜੇ 1 ਇਨ 6 ਜਿਹੜੇ 6 ਦੇ ਵਿੱਚੋਂ ਜਾਂ 7 ਦੇ ਵਿੱਚੋਂ ਇੱਕ, ਜਿਹੜੇ 14-15 ਬੰਦੇ ਆ, ਉਹਨਾਂ ਨੂੰ ਕੋਈ ਨਾ ਕੋਈ, ਜਿਹੜੇ ਬੱਚਿਆਂ ਦੇ ਵਿੱਚ ਹੈ ਕੋਈ ਐਂਗਜ਼ਾਇਟੀ ਨਿਊਰੋਸਿਸ ਹੈ, ਕਿਸੇ ਨੂੰ ਕੋਈ ਮਤਲਬ ਜਿਹੜੇ ਡੋਮੈਸਟਿਕ ਵਾਇਲੈਂਸ ਹੈ ਉਹਦੇ ਕੀ ਰੀਜ਼ਨਸ ਹੈ, ਮਤਲਬ ਕੋਈ ਨਾ ਕੋਈ ਮੈਂਟਲ ਡਿਸਆਰਡਰ ਹੈ, ਮਾਈਨਰ, ਮੋਡਰੇਟ ਜਾਂ ਮੇਜਰ, ਕੋਈ ਨਾ ਕੋਈ ਮੈਂਟਲ ਡਿਸਆਰਡਰ ਹੈ 6 ਬੰਦਿਆਂ ਚੋਂ ਇੱਕ ਬੰਦੇ ਨੂੰ। ਉਹ ਸਾਰੇ ਜਣੇ ਜਿਹੜੇ ਹੈਗੇ ਆ ਸਾਡੇ ਕੋਲੇ, ਜਿਵੇਂ ਸਾਈਕੈਟਰਿਸਟ ਬਹੁਤ ਘੱਟ ਹੈ ਜਾਂ ਜਿਹੜੀਆਂ ਇਹ ਵਾਲੀਆਂ ਸਰਵਿਸਿਜ਼ ਹੈ, ਇਹਦੇ ਨਾਲ ਸਟਿਗਮਾ ਵੀ ਹੈ। ਉਹ ਕਹਿੰਦਾ ਮੈਂ ਕਿਹੜਾ ਪਾਗਲ ਆ ਜੀ, ਮੈਂ ਡਾਕਟਰ ਕੋਲ ਨਹੀਂ ਜਾਣਾ। ਸੋ ਅਸੀਂ ਉਹਦੇ 'ਚ ਅਸੀਂ ਕੋਸ਼ਿਸ਼ ਇਹ ਕਰਦੇ ਹਾਂ ਵੀ ਇਹ ਜਿਹੜਾ ਹੈਗਾ ਇਹ ਸਾਡਾ, ਅਸੀਂ ਮੋਹਾਲੀ ਜ਼ਿਲ੍ਹਾ ਚੁਣਿਆ, 7 ਡਿਫਰੈਂਟ ਸਟੇਟਸ ਦੇ ਵਿੱਚ ਸ਼ੁਰੂ ਹੋਇਆ ਉਹ। ਉਹਦੇ ਵਿੱਚ ਪੰਜਾਬ ਦਾ ਮੋਹਾਲੀ ਹੈਗਾ ਤੇ ਅਸੀਂ ਜਿਹੜੇ ਸਾਡੇ ਉੱਥੇ ਕਮਿਊਨਿਟੀ ਹੈਲਥ ਆਫਸਰਸ ਆ ਉਹਨਾਂ ਨੂੰ ਟ੍ਰੇਨਿੰਗ ਦੇਵਾਂਗੇ, ਨਰਸਸ ਨੂੰ ਟ੍ਰੇਨਿੰਗ ਦੇਵਾਂਗੇ ਵੀ ਜਿਹੜੇ ਮੈਂਟਲ ਡਿਸਆਰਡਰ ਆ ਉਹਨਾਂ ਨੂੰ ਅਰਲੀ ਡਾਇਗਨੋਸ ਕਰਨਾ, ਚਾਹੇ ਔਟਿਜ਼ਮ ਵੀ ਹੋਵੇ ਜਾਂ ਕੋਈ ਹੋਰ ਵੀ ਹੋਵੇ, ਡਿਵੈਲਪਮੈਂਟਲ ਵੀ ਆਉਂਦੇ ਉਹਦੇ ਵਿੱਚ, ਜਾਂ ਜਿਹੜੇ ਕੋਈ ਲੋਕ ਵਾਇਲੈਂਟ ਹੁੰਦੇ ਆ, ਕਿਉਂ ਹੁੰਦੇ ਆ, ਉਹਨਾਂ ਦਾ ਸਾਰਿਆਂ ਦਾ ਵੀ ਉਹਦੇ ਕੀ ਰੀਜ਼ਨਸ ਆ, ਉਹਨੂੰ ਅੰਡਰਸਟੈਂਡ ਕਰਕੇ ਤਾਂ ਕਿ ਉਹਨਾਂ ਨੂੰ ਜਿਹੜਾ ਰੈਫਰ ਕਰਕੇ ਇੱਕ ਰੈਫਰਲ ਸਿਸਟਮ ਬਣਾ ਕੇ ਤਾਂ ਉਹਨਾਂ ਨੂੰ ਜਿਹੜਾ ਨੀਅਰੈਸਟ ਸਾਈਕੈਟਰਿਸਟ ਹੈ ਜਾਂ ਜਿਹੜਾ ਆਪਣਾ ਕੋਈ ਇਹਦਾ ਸਪੈਸ਼ਲਿਸਟ ਹੈਗਾ ਉਹਦੇ ਕੋਲ ਰੈਫਰ ਕੀਤਾ ਜਾ ਸਕੇ। ਉਹ ਇੱਕ ਗਰਾਸ ਰੂਟ ਲੈਵਲ ਤੇ ਹੈ, ਇਹ ਇੱਕ ਟੈਕਨੀਕਲ ਹੈ। ਇਹਦੇ 'ਚ ਜਿਹੜੀ ਇਨਫੋਰਮੇਸ਼ਨ ਹੈ ਉਹ ਏਮਸ ਤੋਂ ਨੀਚੇ ਤੱਕ ਫਲੋ ਕਰੇਗੀ। ਉਹਦੇ ਵਿੱਚ ਜਿਹੜੀ ਹੈਗੀ ਆ ਉਹ ਨੀਚੋਂ ਜਿਹੜੀ ਹੈਗੀ ਆ ਉਹ ਪ੍ਰੋਸੈਸ ਸ਼ੁਰੂ ਹੋਏਗੀ। ਜਿਹੜੇ ਗਰਾਸ ਰੂਟ ਲੈਵਲ ਦੇ ਵਰਕਰ ਆ, ਆਸ਼ਾ ਵਰਕਰ ਨੂੰ ਟ੍ਰੇਨ ਕਰਾਂਗੇ, ਜਿਹੜੇ ਸਾਡੇ ANM ਹੈ ਉਹਨਾਂ ਨੂੰ ਸਾਰਿਆਂ ਨੂੰ ਟ੍ਰੇਨ ਕਰਾਂਗੇ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਇਹ ਜਿਹੜੀ ਹੈਗੀ ਆ, ਕਈ ਵਾਰੀ ਆਪਾਂ ਪੇਸ਼ੈਂਟ ਨੂੰ ਹੇਟ ਕਰਨ ਲੱਗ ਜਾਂਦੇ ਹਾਂ, ਗੁੱਸਾ ਕਰਦੇ ਹਾਂ ਵੀ ਬਹੁਤ ਇਰੀਟੇਟਿੰਗ ਹੈ, ਅਸੀਂ ਉਹਨੂੰ ਕਹਿੰਦੇ ਨੇ ਇਰੀਟੇਟਿੰਗ ਪਰਸਨ ਹੈ। ਐਕਚੁਅਲੀ ਉਹਦੇ 'ਚ ਕੋਈ ਮੈਂਟਲ ਡਿਸਆਰਡਰ ਹੁੰਦਾ ਜਿਹੜਾ ਕਿ ਮੈਨੇਜ ਕੀਤਾ ਜਾ ਸਕਦਾ।
ਸਰ,
ਦੇਖੋ, ਜਿੱਥੇ ਤੱਕ ਤਾਂ ਹੈਲਥ ਡਿਪਾਰਟਮੈਂਟ ਦਾ ਹੈਗਾ, ਉਹ ਤਾਂ ਮੈਂ ਇਸ ਤੋਂ ਜਦੋਂ ਮੈਨੂੰ ਸੀਗਾ ਵੀ ਅੱਗੇ ਜਦੋਂ ਰੇਨੀ ਸੀਜ਼ਨ ਆਉਂਦਾ, ਮੈਂ ਐਜ਼ ਏ ਪ੍ਰੀਕਾਸ਼ਨਰੀ ਮੈਜਰ ਜਿਹੜੀਆਂ ਸੀਗੀਆਂ ਤੁਹਾਡੇ 323 ਜਿਹੜੀਆਂ ਸੀਗੀਆਂ ਮੋਬਾਈਲ ਮੈਡੀਕਲ ਟੀਮਸ, 170 ਐਂਬੂਲੈਂਸਸ ਔਰ ਡੈਡੀਕੇਟਡ ਵਾਰਡ ਸਾਰੇ ਹਸਪਤਾਲਾਂ ਦੇ ਵਿੱਚ, 450 ਦੇ ਕਰੀਬ ਜਿਹੜੇ ਹੈਗੇ ਆ ਰੈਪਿਡ ਰਿਸਪੌਂਸ ਟੀਮ, ਜਿਹਦੇ 'ਚ ਪੈਰਾਮੈਡਿਕਸ ਹੁੰਦੇ ਆ ਔਰ ਦਵਾਈਆਂ ਹੁੰਦੀਆਂ, ਅਸੈਂਸ਼ੀਅਲ ਮੈਡੀਸਨ ਹੁੰਦੀਆਂ। ਉਹਦੇ 'ਚ ਆਈਵੀ ਡ੍ਰਿਪ ਵਗੈਰਾ ਨਹੀਂ ਹੁੰਦੇ, ਟੈਸਟਿੰਗ ਨਹੀਂ ਹੁੰਦੀ, ਬਾਕੀ ਸਾਰਾ ਕੁਝ ਹੁੰਦਾ ਉਹਦੇ 'ਚ।
ਕਿਤੇ ਨਾ ਕਿਤੇ ਮੋਹਾਲੀ ਦੇ ਵਿੱਚ ਵੱਡੇ ਪੱਧਰ ਤੇ ਲੈਬ ਨਜ਼ਰ ਆ ਰਿਹਾ, ਪ੍ਰਸ਼ਾਸਨ ਤੋਂ ਕਿਸੇ ਤਰੀਕੇ ਦੀ ਪ੍ਰੀਕਾਸ਼ਨ ਲਈ ਨਹੀਂ ਲਈ ਹੈ।
ਆ ਤੁਹਾਡੇ ਮੈਂ ਜੈਂਤੀ ਮਾਜਰੇ 'ਚ ਸੀਗਾ, ਜੈਂਤੀ ਮਾਜਰੇ 'ਚ ਮੈਂ ਸੁਣਿਆ ਸੀਗਾ ਤੇ ਕਿਉਂਕਿ ਮੈਂ ਉਧਰ ਆਪਣੇ ਕਪੂਰਥਲਾ, ਤਰਨ ਤਾਰਨ ਔਰ ਜਿਹੜਾ ਹੈਗਾ ਆਪਣਾ ਫਾਜ਼ਿਲਕਾ, ਫਿਰੋਜ਼ਪੁਰ ਜਾ ਕੇ ਆਇਆ। ਫਾਜ਼ਿਲਕਾ ਜਿਹੜਾ ਲਾਸਟ ਪਿੰਡ ਹੈ ਉੱਥੇ ਤੱਕ ਵੀ ਅਸੀਂ ਦਵਾਈ ਵੀ ਪਹੁੰਚ ਰਹੀ ਆ, ਵਟਰਨਰੀ ਦੀ ਮਦਦ ਵੀ ਆ, ਸਾਡੀ ਵੀ ਆ, ਔਰ ਇਸ ਤੋਂ ਸਿਵਾਏ ਅਸੀਂ ਉੱਥੇ ਉਹਨਾਂ ਨੂੰ ਐਨੀਮਲ ਫੀਡ ਵੀ ਪਹੁੰਚਾ ਰਹੇ ਹਾਂ, ਪੀਣ ਵਾਸਤੇ ਸਾਫ਼ ਪਾਣੀ ਦੇ ਰਹੇ ਹਾਂ ਔਰ ਜਿਹੜੀਆਂ ਸਾਡੀਆਂ ਫਿਊਮੀਗੇਸ਼ਨ, ਡੈਂਗੀ ਔਰ ਚਿਕਨਗੁਨੀਆ, ਇਹਨਾਂ ਦੇ ਇਹ ਵੀ ਵੱਧ ਜਾਂਦੀਆਂ ਬਹੁਤ, ਹੁਣ ਵਧਣੀਆਂ ਸ਼ੁਰੂ ਹੋਈਆਂ, ਸੋ ਉਹਦੀਆਂ ਪ੍ਰੀਕਾਸ਼ਨ ਵੀ ਲੈ ਰਹੇ ਹਾਂ। ਇਹ ਜੈਂਤੀ ਮਾਜਰਾ ਦਾ ਮੇਰੇ ਧਿਆਨ 'ਚ ਆ, ਮੈਂ ਆਲਰੇਡੀ ਇਹਦੇ ਇਨੀਸ਼ੀਏਟ ਕਰ ਚੁੱਕਿਆ ਜੀ, ਇਹਦੇ ਸਾਰੇ ਇਹਦੇ 'ਚ ਜਿਹੜਾ ਹੈਗਾ ਮੈਡੀਕਲ ਵੀ ਤੇ ਦੂਜਾ ਵੀ।